ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਗਰਮੀ ਪੂਰੀ ਜ਼ੋਰਾਂ ਸ਼ੋਰਾਂ ਨਾਲ ਪੈ ਰਹੀ ਹੈ ਪੰਜਾਬ ਵਿੱਚ। ਤੇ ਇੱਕ ਤਾਂ ਧੰਨਵਾਦ ਸਾਡੇ ਭਗਵੰਤ ਮਾਨ ਸਾਹਿਬ ਦਾ ਵੀ ਜਿਨ੍ਹਾਂ ਨੇ ਬੱਚਿਆਂ ਨੂੰ ਛੁੱਟੀਆਂ ਕਰਤੀਆਂ, ਨਹੀਂ ਤਾਂ ਬੱਚਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਜਿੰਨਾ ਤੁਸੀਂ ਕਹਿ ਦਿਓ। ਤੇ ਨਿਆਣਿਆਂ ਨੂੰ ਛੁੱਟੀਆਂ ਕਰਤੀਆਂ, ਨਿਆਣਿਆਂ ਦੇ ਹੈ ਤਾਂ ਹਾਲਾਤ ਬੁਰੇ ਸੀ ਬਹੁਤ। ਭਾਵੇਂ ਆਪਾਂ ਕਹਿੰਦੇ ਸਕੂਲਾਂ ਵਿੱਚ ਏਸੀ ਲਾ ਲਈ, ਕੁਛ ਲਾ ਲਈ, ਪਰ ਜਿਹੜੇ ਬੱਚੇ ਦੀ ਗਰਮੀ ਹੈ ਨਾ, ਜਿੱਦਾਂ ਨਿਆਣੇ ਨੇ ਘਰ ਇੰਜੋਏ ਕਰਨਾ, ਪੜ੍ਹਾਈ ਵੀ ਜ਼ਰੂਰੀ ਹੈ, ਮੈਂ ਮੰਨਦੀ ਹਾਂ, ਪਰ ਨਿਆਣਿਆਂ ਦੀ ਹਾਲਤ ਬਹੁਤ ਬੁਰੀ ਸੀ। ਤੇ ਇਹਦੇ ਕਰਕੇ ਬਹੁਤ ਵਧੀਆ ਹੋ ਗਿਆ ਵੀ ਨਿਆਣਿਆਂ ਨੂੰ ਕੱਲ੍ਹ ਛੁੱਟੀਆਂ ਹੋ ਗਈਆਂ। ਥੋੜ੍ਹਾ ਜਿਹਾ ਕਿਤੇ ਕਹਿੰਦੇ ਗਰਮੀ ਤੋਂ ਨਿਆਣਾ ਅੰਦਰ ਬਚਿਆ ਤਾਂ ਰਹੂਗਾ, ਮਾਂ ਬਾਪਾਂ ਦੀ ਨਿਗਾਹ ਥੱਲੇ ਰਹੂਗਾ, ਹਨਾ। ਉਹ ਤਾਂ ਮੈਡਮਾਂ ਵੀ ਬਹੁਤ ਧਿਆਨ ਰੱਖਦੀਆਂ, ਪਰ ਜਿਹੜਾ ਬੱਚੇ ਦਾ ਹੁਣ ਨਿਆਣਾ ਦਾ ਮਾਂ ਬਾਪ ਨੇ ਰੱਖਣਾ, ਮਾਂ ਬਾਪ ਨੇ ਹੀ ਰੱਖਣਾ। ਤੇ ਅਸੀਂ ਕਈ ਦਿਨਾਂ ਤੋਂ ਸਬਜ਼ੀਆਂ, 40 ਛੁੱਟੀਆਂ ਦਾ ਐਲਾਨ ਹੋਇਆ। ਤੇ ਬਾਕੀ ਦੇਖੋ ਜੇ ਮੌਸਮ ਵਿੱਚ ਨੂੰ ਠੀਕ ਹੋ ਗਿਆ, ਕਿਆ ਪਤਾ ਦੁਬਾਰਾ ਸਕੂਲ ਲੱਗ ਵੀ ਜਾਣ, ਇਹ ਵੀ ਕੋਈ ਪਤਾ ਨਹੀਂ ਹੈਗਾ। ਤੇ ਹੁਣ ਤੁਸੀਂ ਕਹੋਗੇ ਵੀ ਚਰਨਜੀਤ ਤੇ ਗੱਲਾਂ ਮਾਰੀ ਜਾਂਦੀ ਹੈ, ਇੱਧਰ ਘਰਦਿਆਂ ਨਾਲ ਵੀ ਕਰ ਲਓ ਮੁਲਾਕਾਤ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੁਸੀਂ ਆਪ ਕਰ ਦਿਆ ਕਰੋ ਜੀ। ਤੇ ਗਰਮੀ ਦਾ ਕਹਿਰ ਫੁੱਲ ਆ ਜੀ। ਗਰਮੀ ਜਿੰਨੀ ਤੁਸੀਂ ਕਹਿ ਦੋ ਇੰਨੀ ਪੈ ਰਹੀ ਆ। ਵੱਧ ਤੇ ਵੱਧ ਆਪਣੇ ਬੱਚਿਆਂ ਨੂੰ ਪਾਣੀ, ਨਿੰਬੂ ਪਾਣੀ ਜ਼ਰੂਰ ਪਿਲਾਓ, ਆਪ ਵੀ ਪੀਓ। ਘੱਟੋ ਘੱਟ 2 ਲੀਟਰ ਪਾਣੀ ਹਰ ਰੋਜ਼ ਪੀਣਾ ਹੀ ਪੀਣਾ, ਕਿਉਂਕਿ ਜਿੰਨੀ ਗਰਮੀ ਪੈ ਰਹੀ ਆ, 45, 46 ਡਿਗਰੀ ਤਾਪਮਾਨ, ਇੰਨਾ ਡਿਗਰੀ ਤਾਪਮਾਨ ਹੁੰਦਾ, ਮੈਂ ਕਹਿੰਦਾ ਅਸੀਂ ਕਦੇ ਸੋਚਿਆ ਨਹੀਂ ਤਾਂ ਵੀ ਇੰਨੀ ਗਰਮੀ ਹੋਊਗੀ। ਕਿਉਂਕਿ ਕਹਿੰਦੇ ਆਪਣੇ ਪੰਜਾਬ ਦੇ ਵਿੱਚ ਜਿਹੜੇ ਰੁੱਖਾਂ ਦੀ ਲੋੜ ਆ, ਘੱਟੋ ਘੱਟ 150 ਕਰੋੜ ਰੁੱਖ ਹੁਣ ਤੱਕ ਵੱਢ ਹੋ ਗਿਆ। ਪੰਜਾਬ ਨੂੰ ਇੰਨੇ ਰੁੱਖ ਲਵਾਉਣ ਦੀ ਆਪਾਂ ਨੂੰ ਲੋੜ ਆ। ਹਰ ਵਿਅਕਤੀ, ਹਰ ਘਰ ਦੇ ਵਿੱਚ ਮੈਂਬਰ ਜ਼ਰੂਰ ਇੱਕ ਇੱਕ ਰੁੱਖ, ਇੱਕ ਇੱਕ ਬੂਟਾ ਜ਼ਰੂਰ ਲਾਓ, ਤਾਂ ਕਿ ਆਪਣਾ ਪੰਜਾਬ ਖੁਸ਼ਹਾਲ ਹੋਵੇ। ਆਹ ਜਿਹੜੇ ਮੀਂਹ ਕਣੀਆਂ, ਇਹ ਹਵਾ ਦੇ ਹੀ ਕਾਰਨ ਆਉਣੇ ਆ, ਰੁੱਖਾਂ ਦੇ ਕਾਰਨ ਮੀਂਹ ਆਊਗਾ। ਤੇ ਹਾਂ, ਤੂੰ ਦੱਸ ਕਿਆ ਕਹਿੰਦੀ ਆ?
ਮੈਂ ਕਹਿੰਦੀ ਆ, ਤੁਹਾਡੀ ਗੱਲ ਮੈਂ ਤਾਂ ਕੱਟਦੀ, ਦੇਖ, ਆਪਾਂ ਨੂੰ ਤਾਂ ਗਰਮੀ ਲੱਗਦੀ, ਨਹਾਉਂਦੇ ਆ, ਪੱਖਿਆਂ ਥੱਲੇ, ਕੂਲਰਾਂ ਥੱਲੇ, ਸਭ ਥੱਲੇ ਜਾ ਕੇ ਵੜ ਜਾਂਦੇ ਆ, ਹਨਾ?
ਹਾਂ।
ਪਰ ਜਿਹੜੇ ਜਾਨਵਰ ਆ ਔਰ ਪਸ਼ੂ ਆ, ਜਿਨ੍ਹਾਂ ਨੂੰ ਆਪਾਂ ਇੱਕ ਵਾਰੀ ਬੰਨ੍ਹ ਕੇ ਕਈ ਵਾਰੀ ਕਹਿ ਦਿੰਦੇ ਵੀ ਕੋਈ ਨਾ, ਬਾਹਰ ਹਵਾ ਲੱਗਦੀ ਆ, ਉਹਨਾਂ ਦਾ ਕਿੰਨਾ ਬੁਰਾ ਹਾਲ ਆ। ਜਿਹੜੇ ਹਨਾ ਜਾਨਵਰ ਆ, ਜੇ ਤਾਂ ਪਾਣੀ ਮਿਲ ਗਿਆ ਤਾਂ ਪੀ ਲੈਣੇ।
ਮੈਂ ਹੁਣ ਤੇਰੀ ਗੱਲ ਕੱਟਣ ਲੱਗਿਆ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀ ਜਿੰਨਾ ਦੁੱਖ ਇਨਸਾਨ ਨੂੰ ਹੁੰਦਾ, ਉਨਾ ਹੀ ਜਾਨਵਰ ਨੂੰ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਵੀ ਜਾਨ ਵੱਸਦੀ ਆ।
ਪਰ ਉਸ ਅਕਾਲ ਪੁਰਖ ਨੂੰ, ਜਿਹਨੇ ਪ੍ਰਮਾਤਮਾ ਨੇ ਦੁਨੀਆ ਸਾਜੀ, ਜਾਨਵਰ, ਪੰਛੀ, ਜੀਵ ਬਣਾਏ, ਉਹਨੂੰ ਸਭ ਦਾ ਫਿਕਰ ਆ। ਉਹਨੂੰ ਕੱਲੇ ਕੱਲੇ ਦਾ, ਰੋਟੀ ਪਾਣੀ ਦਾ। ਕਹਿੰਦਾ ਪੱਥਰ ਦੇ ਵਿੱਚ ਜਿਹੜਾ ਕੀੜਾ ਬੈਠਾ, ਪ੍ਰਮਾਤਮਾ ਉਹਨੂੰ ਵੀ ਦਿੰਦਾ। ਉਹਨੇ ਸਭ ਦਾ ਹੀਲਾ ਕਰਿਆ ਹੋਇਆ। ਪਰ ਕੁਛ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਦਿਲ ਤੇ ਕਹਿੰਦੇ, ਹਾਏ ਹਾਏ ਵਿਚਾਰਾ ਕਿੰਨਾ ਧੁੱਪਾਂ ਵਿੱਚ ਡੰਗਰ ਖੜਾ। ਕਿਉਂਕਿ ਇਹ ਜਿਹੜੀ ਦਿਲ ਦੀਆਂ ਭਾਵਨਾ ਹੁੰਦੀਆਂ ਨਾ, ਉਹ ਵੀ ਇੱਕ ਆਪਣੇ ਮੰਨ ਲਾ ਡੰਗਰ ਆ ਜਿਹੜਾ, ਉਹਦੇ ਵਿੱਚ ਵੀ ਇੱਕ ਜਾਨ ਵੱਸਦੀ ਜ਼ਰੂਰ ਆ, ਹਨਾ। ਪਰ ਉਸ ਪਰਮਾਤਮਾ ਨੇ ਉਹਦਾ ਵੀ ਜੋ ਅੰਜਲ ਆ, ਰੋਟੀ ਪਾਣੀ, ਕੱਖ ਟੱਕਾ ਕੁਛ ਵੀ ਆ, ਉਹ ਪਰਮਾਤਮਾ ਨੇ ਆਪੇ ਸਾਜਿਆ ਹੋਇਆ, ਉਹਨੇ ਆਪ, ਉਹਨੂੰ ਸਭ ਦਾ ਹੀ ਫਿਕਰ ਆ। ਹਾਂ, ਇੰਨਾ ਕੁ ਹੈ ਵੀ ਆਪਾਂ ਜੇ ਕੋਈ ਭੁੱਖਾ ਡੰਗਰ ਆ ਜਾਂ ਕੁੱਤਾ ਕੁਛ ਵੀ ਆ, ਆਪਣਾ ਫਰਜ਼ ਬਣਦਾ ਵੀ ਆਪਾਂ ਉਹਨੂੰ ਮਾੜਾ ਮੋਟਾ ਪਾਣੀ ਧੇਣੀ ਜ਼ਰੂਰ ਪਿਲਾਈਏ। ਜਿਹੜੇ ਹੁਣ ਇੰਨੀ ਗਰਮੀ, ਪੰਛੀਆਂ ਪੁੰਛੀਆਂ ਵਾਸਤੇ ਆਪਣੇ ਕੋਠਿਆਂ ਪਰ ਜਾਂ ਜਿੱਥੇ ਤੁਸੀਂ ਰਹਿੰਦੇ ਆ ਥੱਲੇ ਕਿਤੇ ਵੀ ਮਾੜਾ ਮੋਟਾ ਪੰਛੀ ਪੁੰਛੀ ਆਉਂਦਾ, ਪਾਣੀ ਜ਼ਰੂਰ ਰੱਖਿਆ ਕਰੋ ਵੀ ਤਾਂ ਕਿ ਉਹ ਪਾਣੀ ਪੀ ਸਕਣ, ਕਿਉਂਕਿ ਹੁਣ ਇੰਨੀ ਗਰਮੀ ਦੇ ਵਿੱਚ ਆਪਾਂ ਨੂੰ ਪਾਣੀ ਦੀ ਲੋੜ ਆ ਤਾਂ ਉਹਨਾਂ ਨੂੰ ਵੀ ਲੋੜ ਜ਼ਰੂਰ ਹੈਗੀ ਆ।
ਸਭ ਚੀਜ਼ ਨੂੰ ਲੋੜ।
ਹਾਂ, ਬਿਲਕੁਲ।
ਜਿੰਨੀ ਐਤਕੀ ਠੰਡ ਪਈ ਆ, ਉਨੀ ਓ ਗਰਮੀ ਆ।
ਉਨੀ ਓ ਗਰਮੀ ਪੈ ਗਈ ਆ ਜੀ। ਜੂਨ ਜੁਲਾਈ ਦਾ, ਜੂਨ ਤਾਂ ਬਹੁਤ ਹੀ ਕੈੜਾ ਆ ਗਿਆ। ਤੇ ਗਰਮੀ ਮੈਂ ਕਦੇ ਸੁਣਿਆ, ਮੈਂ ਤਾਂ ਕਦੇ ਸੁਣਿਆ ਹੀ ਨਹੀਂ ਬਾਈ ਵੀ ਇੰਨੀ ਗਰਮੀ ਦਾ ਤਾਪਮਾਨ 45-46 ਡਿਗਰੀ ਤਾਪਮਾਨ ਨਾ ਕਦੇ ਨਹੀਂ ਤਾਂ ਦੇਖਿਆ ਨਾ ਸੁਣਿਆ ਤਾਂ ਜਿੰਨਾ ਹੁਣ ਹੈਗਾ। ਕਿਉਂਕਿ ਆਪਾਂ ਨੂੰ ਰੁੱਖ ਲਵਾਉਣ ਦੀ ਜ਼ਰੂਰ ਲੋੜ, ਘਰ ਘਰ ਦੇ ਵਿੱਚ ਜਿੱਥੇ ਜਿੱਥੇ ਜਗ੍ਹਾ ਲੱਗਦੀ ਹੈ ਨਾ ਵੀ ਸਾਡੇ ਇੱਥੇ ਰੁੱਖ ਲੱਗਣ ਵਾਲਾ, ਆਪਣੇ ਘਰ ਦੇ ਵਿੱਚ, ਖੇਤਾਂ ਦੇ ਵਿੱਚ, ਅਸੀਂ ਇੱਥੇ ਰਹਿੰਦੇ ਹਾਂ ਜੀ, ਅਸੀਂ ਵੀ ਰੁੱਖ ਲਾਏ ਹੋਏ ਆ, ਕਿਉਂਕਿ ਸਾਨੂੰ ਇਹਨਾਂ ਦੀ ਬਹੁਤ ਲੋੜ ਆ। ਸਾਹ ਜੇ ਆਉਂਦਾ ਤਾਂ ਰੁੱਖ ਕਰਕੇ, ਕਿਉਂ ਇਹਨਾਂ ਕਰਕੇ ਆਪਾਂ ਨੂੰ ਆਕਸੀਜਨ ਮਿਲਦੀ ਆ।
ਸਭ ਕੁਛ ਚੀਜ਼ਾਂ ਦੀ ਲੋੜ ਆ। ਹਾਂ। ਪਾਣੀ, ਆਕਸੀਜਨ, ਸਭ ਚੀਜ਼ ਦੀ ਲੋੜ ਆ, ਤਾਂ ਬੰਦਾ ਜਿਉਂਦਾ।
ਇਹਨਾਂ ਨਾਲ, ਦਰਖਤ ਨਾਲ ਹੀ ਆਪਾਂ ਨੂੰ ਆਕਸੀਜਨ ਜ਼ਿਆਦਾ ਮਿਲਦੀ ਆ। ਠੀਕ ਆ ਨਾ ਗੱਲ? ਤੇ ਜਿਵੇਂ ਹੁਣ ਬਰੋਟਾ ਹੋ ਗਿਆ, ਪਿਲਕਣ ਹੋ ਗਈ, ਨਿੰਮ ਹੋ ਗਈ। ਜਿਵੇਂ ਜਿਹੜਾ ਪਿਲਕਣ ਆ, ਕਹਿੰਦੇ ਸਭ ਤੋਂ ਵੱਧ ਆਕਸੀਜਨ ਪੈਦਾ ਕਰਦਾ, ਜਿਹਦੇ ਕਾਰਨ ਆਪਾਂ ਇੱਥੇ ਜਿਉਂਦੇ ਆ। ਹੁਣ ਆਪਣੇ ਕਿੰਨੇ ਦਰਖਤ ਨੇੜੇ ਆ ਤੇ ਅਸੀਂ ਵੀ ਲਾਏ ਹੋਏ ਆ। ਫਲ ਬੂਟੇ ਵਾਲੇ ਵੀ ਚਾਹੇ ਲਾਓ, ਹਨਾ, ਜਿਹਦੇ ਕਾਰਨ ਆਪਾਂ ਨੂੰ, ਹਾਂ, ਕੋਈ ਵੀ ਬੂਟਾ ਹੋਵੇ, ਫਲ ਵੀ ਮਿਲਣਾ।
ਛਾਂ ਵੀ ਮਿਲਣੀ ਆ, ਫਲ ਵੀ ਮਿਲਣਾ,
ਤੇ ਚਰਨਜੀਤ ਕੌਰ ਮੇਰੇ ਨਾਲ ਕਈ ਦਿਨਾਂ ਦੀ ਲੜਨ ਲੱਗੇ, ਕਿਉਂਕਿ ਮੈਂ ਥੋੜਾ ਜਿਹਾ ਬਿਜੀ ਤਾਂ ਜੀ, ਤੁਹਾਨੂੰ ਮੈਂ ਦੱਸਿਆ ਤਾਂ ਪਹਿਲੀ ਵੀਡੀਓ ਦੇ ਵਿੱਚ, ਮੁੰਡੇ ਲੱਗੇ ਹੋਏ ਤੇ ਕੰਮਾਂ ਕਾਰਾਂ ਵਿੱਚ, ਮੈਂ ਕੰਮ ਕਰ ਨਹੀਂ ਤਾਂ ਸਕਦਾ ਇੱਥੇ। ਜਦੋਂ ਮੈਨੂੰ ਫੋਨ ਕਰਕੇ ਉਹ ਬੁਲਾ ਲੈਂਦੇ ਤੇ ਉਹਨਾਂ ਨੂੰ ਮਾੜਾ ਮੋਟਾ ਸਮਝਾਉਣਾ ਪੈਂਦਾ ਤਾਂ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਤੇ, ਤੇ ਮੈਨੂੰ ਵੀ ਜਾਣਾ ਪੈਂਦਾ ਤੇ ਕੋਈ ਵਿਚਾਰੇ ਹਾਲੇ ਅਣਜਾਣ ਤੇ, ਤਾਂ ਕਰਕੇ ਮੈਨੂੰ ਜਾਣਾ ਪੈਂਦਾ ਤਾ। ਤੇ ਚਰਨਜੀਤ ਕੌਰ ਮੈਨੂੰ ਕਈ ਦਿਨਾਂ ਦੀ ਲੱਗੀ ਹੋਈ ਆ ਲੜਨ। ਲੜਨ ਕਿਹੜੀ ਗੱਲੋਂ ਲੱਗੀ ਹੋਈ, ਆਪਾਂ ਤੁਹਾਨੂੰ ਦੱਸਦੇ ਹਾਂ ਥੋੜਾ ਜਿਹਾ। ਉਹ ਉੱਧਰ ਗਈ ਆ, ਅਸੀਂ ਕੱਪੜਾ ਲੀੜਾ ਲੱਗੇ ਹੋਏ ਆ ਜੀ ਧੋਣ। ਤੇ ਲੋ ਕਰਦਾ, ਪੁੱਛਦੇ ਆ ਇਹਨੂੰ ਹੁਣ ਕਿਆ ਗੱਲਬਾਤ ਆ। ਹਾਂ।
ਤੇ ਹੁਣ ਅਸੀਂ ਜੀ ਕਈ ਦਿਨਾਂ ਤੋਂ ਮੈਂ ਮਨਿੰਦਰ ਡੈਡੀ ਨੂੰ ਕਹੀ ਜਾਂਦੀ ਵੀ ਪਾਣੀ ਲਾਉਣਾ, ਪਾਣੀ ਲਾਉਣਾ ਸਬਜ਼ੀਆਂ ਨੂੰ, ਪਰ ਇਹਨਾਂ ਦਾ ਹੀ ਟਾਈਮ ਨਹੀਂ ਸੀ ਹੈਗੇ, ਕਿਉਂਕਿ ਮੁੰਡੇ ਕੰਮ ਪਰ ਲੱਗੇ ਹੋਏ ਸੀ ਜਿਹੜੇ, ਉਹਨਾਂ ਦਾ ਵੀ ਕੰਮ ਜ਼ਰੂਰੀ ਸੀ।
ਤੇ ਥੋੜਾ ਸਮਝਾਉਣੇ ਵਾਲੇ ਮਨਿੰਦਰ ਦੇ ਡੈਡੀ ਸੀ, ਉਹਨਾਂ ਨੂੰ ਕੰਮ ਦੇ ਤਾ ਤੇ ਬਾਕੀ ਜਿਨ੍ਹਾਂ ਨੇ ਦਿੱਤਾ ਇਹਨਾਂ ਨੂੰ ਕਹਿ ਤਾ ਵੀ ਤੇਰੀ ਜ਼ਿੰਮੇਵਾਰੀ ਹੈ ਭਾਈ, ਤਾਂ ਦੇਖਣਾ। ਨਿਆਣੇ ਕੰਮ ਕਰਦੇ ਵਧੀਆ, ਨਸ਼ੇ ਤੋਂ ਵੀ ਦੂਰ ਨੇ, ਚੱਲ ਮਿਹਨਤ ਕਰਦੇ ਨੇ ਆਪਣੀ, ਹਨਾ, ਬਹੁਤ ਵਧੀਆ ਗੱਲ ਆ।
ਕੰਮ ਕਰਨ ਨੂੰ ਮੈਂ ਵੀ ਕਰ ਲੈਂਦਾ ਜੀ। ਮੈਂ ਇੱਕ ਦੋ ਬੰਦੇ ਰੱਖ ਕੇ ਕਹਿੰਦਾ ਕੋਈ ਨਹੀਂ ਜੀ ਦਿਹਾੜੀ ਜੋਤਾ, ਮੈਂ ਕਿਹਾ ਵੀ ਨਹੀਂ, ਇਹ ਕਰਨਗੇ ਮਿਹਨਤ, ਇਹਨਾਂ ਨੂੰ ਪਤਾ ਲੱਗੂਗਾ ਵੀ ਪੈਸਾ ਕਿੱਦਾਂ ਕਮਾ ਹੋਣਾ।
ਸਹੀ ਗੱਲ।
ਜੇ ਹੁਣ ਮਾੜਾ ਮੋਟਾ ਇਹ ਲੱਗਣਗੇ ਕੰਮਾਂ ਕਾਰਾਂ ਦੇ ਵਿੱਚ, ਇਹਨਾਂ ਨੂੰ ਪਤਾ ਲੱਗੂ ਪੈਸੇ ਦੀ ਅਹਿਮੀਅਤ ਕਿਆ, ਪੈਸਾ ਸਾਡੇ ਮਾਂ-ਬਾਪ ਕਿੱਦਾਂ ਬਣਾਉਂਦੇ ਆ।
ਸਹੀ।
ਉਡਾਉਣਾ ਸੌਖਾ, ਕਮਾਉਣਾ ਬਹੁਤ ਔਖਾ ਹੈ।
ਸਹੀ ਗੱਲ ਹੈ।
ਤਾਂ ਇਹ ਵਿਹਲੇ ਤੇ ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਜੇ ਫ੍ਰੀ ਆ ਘਰ ਦੇ ਵਿੱਚ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕੰਮ ਦਵਾਉਣਾ। ਮੈਂ ਕੰਮ ਦਵਾਤਾ ਤੇ ਅੱਜ ਇਹਨਾਂ ਨੇ ਕੰਮ ਕਰ ਦਿੱਤਾ।
ਓਕੇ।
ਓਕੇ ਜੀ, ਸਾਰਾ ਕੰਮ ਫਾਈਨਲ ਹੋ ਗਿਆ, ਬਸ ਪੈਸੇ ਰਹਿੰਦੇ ਆ ਜੀ ਸਾਡੇ ਥੋੜ੍ਹੇ ਜਿਹੇ। ਤੇ ਉਹ ਬੰਦਾ ਕਹਿੰਦਾ ਕੋਈ ਗੱਲ ਨਹੀਂ ਵੀਰੇ, ਤੁਸੀਂ ਸ਼ਾਮ ਨੂੰ ਆ ਕੇ ਆਪਣੀ ਜਿਹੜੀ ਤੁਹਾਡੀ ਪੇਮੈਂਟ ਬਣਦੀ ਆ ਉਹ ਮੈਂ ਤੁਹਾਨੂੰ ਦੇ ਦਾਂਗਾ। ਤੇ ਜਦੋਂ ਵੀ ਪੇਮੈਂਟ ਮਿਲ ਗਈ ਆਪਾਂ ਇਹਨਾਂ ਦੇ ਹੱਥ ਪਰ ਧਰ ਦਾਂਗੇ, ਕਿਉਂਕਿ ਇਹਨਾਂ ਨੂੰ ਵਿਸ਼ਵਾਸ ਆ, ਕਿਉਂਕਿ ਅੱਗੇ ਵੀ ਇਹਨਾਂ ਦੇ ਪੈਸੇ ਮੈਂ ਇੱਕ ਦੋ ਕੰਮ ਇਹਨਾਂ ਨੂੰ ਦਵਾਏ।
ਕਿਉਂਕਿ ਬੱਚਾ ਲਾਲਚ ਨੂੰ ਇਹ ਕੰਮ ਕਰਦਾ ਹੁੰਦਾ ਜੀ, ਕੋਈ ਵੀ ਹੋਵੇ।
ਹਾਂ,
ਜੇ ਹੁਣ ਆਪਾਂ ਉਹਨੂੰ ਪੈਸੇ ਨਹੀਂ ਦਊਂਗੇ, ਉਹਨੇ ਗਾਹਾਂ ਨੂੰ ਕਰਨਾ ਨਹੀਂ। ਜੇ ਹੁਣ ਆਪਾਂ ਉਹਨੂੰ ਟਾਈਮ ਸਿਰ ਪੈਸੇ ਦੇ ਦੂੰਗੇ ਤਾਂ ਨਿਆਣੇ ਨੇ ਭੱਜ ਕੇ ਕੰਮ ਕਰਨਾ ਵੀ ਮੈਨੂੰ ਪੈਸੇ ਮਿਲੇ।
ਭੱਜ ਕੇ ਭੱਜ ਕੇ ਕੰਮ ਕਰਨਾ। ਤੇ ਇੱਧਰ ਜੀ ਸਾਡੀਆਂ ਜਿਹੜੀਆਂ ਮਿਰਚਾਂ ਮੁਰਚਾਂ ਮੈਂ ਲਾਈਆਂ ਤੀਆਂ, ਤੇ ਇੱਧਰ
ਹਾਂ, ਭਿੰਡੀਆਂ। ਆਹੋ, ਮੈਂ ਕਿੱਥੇ
ਆਹ ਦੇਖੋ ਜੀ ਮੇਰੀਆਂ ਭਿੰਡੀਆਂ ਲੱਗੀਆਂ।
ਆ, ਮੈਂ ਕਿੱਧਰੋਂ ਆ ਗਈ ਤੁਹਾਡੀ?
ਕੋਈ ਹੋਰ ਕਿਤੇ ਇੱਥੇ ਮਾਲੀ ਲਾ ਗਿਆ,
ਮਾਲੀ ਥੋੜੀ ਅਸੀਂ ਲਾਈਆਂ ਸੀ।
ਅਸੀਂ ਕਿਹਨੇ ਲਾਈਆਂ ਤੀਆਂ?
ਤੁਹਾਨੂੰ ਤਾਂ ਪਤਾ ਨਹੀਂ ਬੜਾ ਭਾਜੀ, ਮੈਂ ਦੋ ਜਣੇ ਲੱਗੇ ਹੋਏ ਸੀ।
ਉਹ ਹੈਲੋ ਹੈਲੋ, ਰਹਿਣ ਦੇ।
ਹਾਂ ਹਾਂ,
ਤੈਂ ਸਿਰਫ ਇੱਥੇ ਕੱਖ ਲੱਗਿਆ ਹੋਇਆ ਤਾਂ ਤੈਂ ਸਿਰਫ ਉਹ ਮਾੜਾ ਮਾੜਾ ਮੋਟਾ ਪਹਿਲਾਂ ਕੱਖ ਤੋਂ ਖੁਰਚਿਆ, ਉਸ ਤੋਂ ਬਾਅਦ ਮੈਂ ਗੁੱਡ ਗੜੀਆ ਕਰਿਆ, ਫਿਰ ਮੈਂ ਲਿਆ ਕੇ ਬੂਟੇ ਲਾਏ ਜੀ।
ਹਾਂ।
ਦੇਖੋ ਜੀ ਭਿੰਡੀਆਂ।
ਮੈਨੂੰ ਐ ਦੱਸੋ ਜੀ, ਮਾਰਚ ਮਹੀਨੇ 'ਚ ਅਸੀਂ ਲਾਈਆਂ ਨਹੀਂ, ਮਾਰਚ ਮਹੀਨੇ ਦਾ ਮੁੜ ਕੇ ਕੱਖ ਨਹੀਂ ਹੋਇਆ, ਕਿਹਨੇ ਖੁਰਪੀ ਫੇਰੀ ਆ?
ਮੇਰੀ ਗੱਲ ਸੁਣ, ਮੈਂ ਮੰਨਦਾ ਇੱਕ ਵਾਰ ਤਾਂ ਖੁਰਪੀ ਫੇਰਤੀ, ਠੀਕ ਆ, ਪਰ ਐਂ ਤਾਂ ਕਹਿ ਵੀ ਹਾਂ ਭਾਈ ਤੁਸੀਂ ਹੀ ਕਰਿਆ।
ਹਾਂ, ਇੱਕ ਵਾਰੀ ਕਿਤੇ
ਐ ਝੂਠ ਕਾਹਤੇ ਬੋਲਦੇ ਨੇ?
ਤੁਸੀਂ ਉਹ ਕਰਿਆ ਕਰਿਆ ਜੀ, ਕਰਿਆ ਕਰਿਆ।
ਝੂਠ ਨਾ ਨਾ ਬੋਲ ਫਿਰ।
ਸਭ ਰਲ ਮਿਲ ਕੇ ਹੀ ਕਰਕੇ ਕੰਮ ਹੁੰਦੇ ਨੇ, ਇਕੱਲਾ ਬੰਦਾ ਕਿਹੜਾ ਕਰ ਲੂ।
ਫਿਰ ਤੂੰ ਐ ਨਾ ਕਹਿ ਵੀ ਮੈਂ ਹੀ।
ਹੁਣ ਪਾਣੀ ਤੁਸੀਂ ਲਾ ਦਿੰਦੇ ਆ, ਕੰਮ ਤਾਂ ਉੱਥੇ ਹੀ ਚਲੇ ਜਾਂਦਾ।
ਚਲੋ ਕੋਈ ਗੱਲ ਨਹੀਂ। ਤੇ ਸਾਡੀਆਂ ਸਬਜ਼ੀਆਂ ਜਿਵੇਂ ਹੁਣ ਆਪਾਂ ਨੇ ਇੱਕ ਵਾਰ ਬਣਾ ਕੇ ਦੇਖਿਆ ਜੀ, ਸਵਾਦ ਬਹੁਤ ਬਣਦੇ ਆ, ਕਿਉਂਕਿ ਨਾ ਤਾਂ ਅਸੀਂ ਇਹਨਾਂ ਦੇ ਵਿੱਚ ਕੋਈ ਪਾਈ ਆ ਸਪਰੇ, ਨਾ ਕੋਈ ਪਾਈ ਆ ਜੀ ਦਵਾਈ, ਸਿਰਫ ਇੱਕ ਦੇਸੀ ਰੇਹ ਜਿਹੜਾ ਢੇਰਾਂ ਦਾ ਗੋਹਾ ਦਾ ਹੁੰਦਾ, ਗੋਹਾ ਹੁੰਦਾ, ਅਸੀਂ ਉਹ ਢੇਰਾਂ ਦਾ ਦੇਸੀ ਰੇਹ ਪਾਇਆ ਇਹਦੇ ਵਿੱਚ, ਤੇ ਉਸ ਰੇਹ ਨੇ ਬੜਾ ਬਹੁਤ ਵਧੀਆ ਸਬਜ਼ੀ ਸਾਡੀ ਹੋ ਗਈ, ਬਿਲਕੁਲ ਸ਼ੁੱਧ ਸਬਜ਼ੀ, ਕੋਈ ਸਪਰੇ ਨਹੀਂ, ਕੁਛ ਨਹੀਂ, ਚਾਹੇ ਥੋੜ੍ਹੀ ਹੋਵਾ ਪਰ ਸ਼ੁੱਧ ਬਣਦੀ ਆ।
ਖਾ ਵੀ ਲਿੱਤੀਆਂ ਜੀ ਅਸੀਂ ਭਿੰਡੀਆਂ ਭੁੰਡੀਆਂ ਦੋ ਤਿੰਨ ਵਾਰੀ। ਸ਼ਿਮਲਾ ਮਿਰਚ। ਹੂੰ ਹੂੰ
ਹੈਂ, ਤੇ ਉਧਰ ਨਾਲ ਦੀ ਨਾਲ ਸਾਡੀਆਂ ਮਿਰਚਾਂ ਵੀ ਰੈਡੀਆਂ ਜੀ। ਤੇ ਚਲੋ ਚਲੋ ਚੱਲ ਤੂੰ ਦਿਖਾ ਵੱਡੀ, ਤੂੰ ਕਹਿੰਦੀ ਮੈਂ ਉਹੀ ਬਸ ਹਰੇਕ ਪਾਸੇ ਕਹਿ ਦਿੰਦੀ ਆ ਮੈਂ ਲਾਈਆਂ ਜੀ, ਮੈਂ ਲਾਈਆਂ ਜੀ।
ਦਿਖਾ ਦਿਓ ਉਧਰ ਨੂੰ। ਨਹੀਂ ਨਹੀਂ, ਸਭ ਦੇ ਰਲ ਮਿਲ ਕੇ ਹਰੀਆਂ ਮਿਰਚਾਂ ਬਥੇਰੀਆਂ, ਸ਼ਿਮਲਾ ਮਿਰਚ ਵੀ ਲੱਗ ਗਈ।
ਹਾਂ, ਤੇ ਆਹ ਦੇਖੋ ਜੀ, ਇਹ ਆਹ ਦੇਖੋ ਸ਼ਿਮਲਾ ਮਿਰਚ ਵੀ ਲੱਗੀ ਹੋਈ ਹੈ ਇੱਧਰ, ਤੇ ਇੱਧਰ ਲੱਗੀਆਂ ਹੋਈਆਂ ਫੇਰ ਮਿਰਚਾਂ ਆਪਾਂ ਨੇ ਜ਼ਿਆਦਾ ਲਾਈਆਂ, ਕਿਉਂਕਿ ਚੱਲ ਜੀ ਥੋੜ੍ਹੀ ਖਾਂਦੀਆਂ ਮਿਰਚਾਂ ਜ਼ਿਆਦਾ, ਮੈਂ ਤਾਂ ਫਿਰ ਘੱਟ ਵੱਧੇ।
ਇਹਨਾਂ ਵਿੱਚ ਕੜੱਤਣ ਨਹੀਂ ਹੈ ਜੇ, ਜਿੰਨਾ ਚਿਰ ਮੀਂਹ ਨਹੀਂ ਪੈਂਦਾ ਉਹਨਾਂ ਚਿਰ ਕੜੱਤਣ ਨਹੀਂ ਹੁੰਦੀ ਸਬਜ਼ੀ 'ਚ, ਇਹ ਮਿਰਚਾਂ ਵਿੱਚ।
ਹਾਂ ਹਾਂ
ਮੀਂਹ ਪੈੜਾ ਜਿਹੜਾ ਇਹਨਾਂ ਨੇ ਸਿਰ 'ਚ ਉਹਨੇ ਕੜੱਤਣ ਕਰਨੀ ਹੈ ਮਿਰਚ 'ਚ।
ਹਾਂ, ਸਿਰ ਦੇ ਵਿੱਚ ਜਦ ਤੱਕ ਸਾਡੇ ਮੀਂਹ ਨਹੀਂ ਪੈਂਦਾ।
ਹਾਂ, ਉਹ ਨਹੀਂ ਗੱਲ ਚ ਇਹ ਮਨਿੰਦਰ ਜਿਹੜੀ ਆਪਾਂ ਪਾਣੀ ਲਾਉਣੇ ਆ ਉਹ ਤਾਂ ਪੈਣਾ ਜੜ੍ਹਾਂ ਵਿੱਚ ਇਹਦੇ ਪਾਣੀ, ਜਿਹੜੇ ਸਿਰ 'ਚ ਪਾਣੀ ਪੈਣਾ ਦਰਖਤ ਦੇ ਨਾ, ਉਹਨਾਂ ਦਾ ਚਿਰ ਨਹੀਂ ਦਰਖਤ ਹੁੰਦਾ।
ਹਾਂ, ਮੈਂ ਮੰਨ ਗਿਆ ਵੀ ਜਦ ਤੱਕ ਸਿਰ ਦੇ ਵਿੱਚ, ਅੱਛਾ ਦਰਖਤ ਦੇ ਕਹਿ, ਅੱਛਾ
ਕੋਈ ਵੀ ਚੀਜ਼ ਲਾ ਲਓ ਤੁਸੀਂ।
ਅੱਛਾ, ਤੂੰ ਦਰਖਤ ਦੀ ਗੱਲ ਕਰਦੀ ਆ, ਮੈਂ ਸਮਝੀ ਕਿ ਜਦ ਤੱਕ ਸਾਡੇ ਮੀਂਹ 'ਚ ਸਿਰਾਂ 'ਚ ਪਾਣੀ ਨਹੀਂ ਪੈਂਦਾ, ਇਹਨਾਂ ਨੇ ਕੜਤਣ ਨਹੀਂ ਦੇਣੀ। ਮੈਂ ਕਹਾਂ ਵੀ ਹੈ ਵੀ ਇਹ ਕਿਆ ਗੱਲਬਾਤ ਵੀ ਪਾਣੀ ਦਰਖਤਾਂ ਨੂੰ ਮਿਲਣਾ ਚਾਹੀਦਾ, ਪਾਣੀ ਇਹ ਮੰਗਦੀ ਹੈ ਸਿਰ 'ਚ।
ਆਹ ਦੋ ਤਿੰਨ ਜਿਹੜੇ ਆ ਪਪੀਤੇ ਨੇ ਨਾ ਗਲੇ ਹੋਏ, ਇਹਨਾਂ ਨੂੰ ਝਾੜਨਾ ਆਪਾਂ ਨੇ।
ਹਾਂ, ਉਹ ਦੇਖੋ ਜੀ, ਇੱਕ ਦੋ ਬੂਟੇ ਸਾਡੇ ਥੋੜੇ ਜਿਹੜੇ ਵਿੱਚ ਫਲ ਗਲ ਗਏ ਆ ਜੀ। ਤੇ ਹਾਂ ਬਈ, ਤੇ ਉਹ ਸਾਹਮਣੇ ਲੱਗੇ ਹੋਏ ਆ ਬਤਾਊਂ, ਉਹ ਸਾਹਮਣੇ ਜੇ ਲੱਗੇ ਹੋਏ ਆ। ਤੇ ਹੁਣ ਠੀਕ ਹੈ ਜੀ, ਸਾਨੂੰ ਦੇ ਦਿਓ ਆਗਿਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣੀਆਂ, ਸਾਡੇ ਸਿਲਸਿਲੇ ਹੀ ਚੱਲਦੇ ਰਹਿਣੇ ਆ। ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ।